ਵੇਲਾ ਹੈਗਾ ਕਿਤੇ ਇਹਨਾਂ ਨੂੰ ਟੈਨਸ਼ਨ ਕੋਈ ਹੈ ਦੋਵੇਂ ਬੇਫਿਕਰੇ ਕਿ ਸਾਡੀ ਮਾਂ ਨੇ ਰਾਤ ਦੀ ਰੋਟੀ ਨਹੀਂ ਖਾਧੀ ਤੇ ਹੁਣ ਪੁੱਛੀਏ ਕਿਸੀਏ ਆਪਣੀ ਮਸਤੀ 'ਚ ਹੀ ਆ ਦੋਵੇਂ।
ਮੰਮੀ ਆ ਲਓ ਚਾਹ।
ਨਹੀਂ ਮੈਂ ਨੀ ਚਾਹ ਪੀਣੀ ਬੜੀਆਂ ਚਾਵਾਂ ਪਿਆਲਤੀਆਂ ਤੁਸੀਂ ਲੈ ਜਾ ਚਾਹ।
ਹਾਏ ਹਾਏ ਮੰਮੀ ਕੀ ਹੋ ਗਿਆ ਇਹੋ ਜਿਹਾ ਉਹ ਗੱਲ
ਨਹੀਂ ਜਾ ਤੈਨੂੰ ਮੈਂ ਕਹਿਣ ਡਈ ਨਾ ਮੇਰੇ ਮੱਥੇ ਨਾ ਲੱਗੀ ਜਾ।
ਮੇਰੀ ਗੱਲ ਸੁਣੋ ਆ ਨਿੱਕੀ ਨਿੱਕੀਆਂ ਗੱਲਾਂ ਤੇ ਗੁੱਸਾ ਨਹੀਂ ਕਰੀਦਾ। ਫੜੋ ਚਾਹ ਪੀਏ ਨੋ ਸੱਸ ਫੜੋ ਘੁੱਟ।
ਚਾਹ ਦਾ ਤੈਨੂੰ ਚੇਤਾ ਆ ਗਿਆ ਰਾਤ ਦੀ ਮੈਂ ਰੋਟੀ ਖਾਧੀ ਸੀ?
ਮੰਮੀ ਮੈਂ ਤੇ ਜੋਬਨ ਕੋਲ ਰੋਟੀ ਘੱਲੀ ਸੀ ਤੇ ਮੈਨੂੰ ਕੀ ਪਤਾ ਜੋਬਨ ਮੋੜ ਕੇ ਲੈ ਗਿਆ। ਆਂਦਾ ਮੰਮੀ ਨੂੰ ਅੱਜ ਅੱਜ ਲੱਗਦਾ ਭੁੱਖ ਨਹੀਂ ਆ।
ਸਵੇਰੇ ਸਵੇਰੇ ਦਾ ਟਾਈਮ ਆ ਨਾ ਉੱਠ ਕੇ ਚੱਲ ਜਾ ਮੇਰੇ ਮੱਥੇ ਨਾ ਲੱਗੀ ਜਾ।
ਹੱਦ ਹੋਈ ਮੰਮੀ ਵਾਲੀ ਵੀ।
ਰਾਤ ਦਾ ਪੁੱਛਿਆ ਨੀ ਆ ਗਈ ਪੋਚੇ ਪਾਉਣ ਤੇ ਹੁਣ ਚਾਹ ਪੁੱਛ ਲੈਨੀ ਆ ਮਿਣੀ ਜੀ ਨਾ ਹੋਵੇ ਤੇ।
ਜੋਬਨ ਆ ਵੇਖ ਲੋ ਬੰਦ ਕਰੋ ਸਿੱਧੇ ਹੋ ਕੇ ਬਹੋ ਨਾਲੇ। ਤੁਸੀਂ ਕਹਿ ਤੇ ਦਿੰਦੇ ਜੇ।
ਕੀ ਹੋਇਆ
ਮੈਂ ਫੇਰ ਵੀ ਭੁਲਾ ਕੇ ਨਾ ਰਾਤ ਦਾ ਗੁੱਸਾ ਵੀ ਚਲੋ ਕੋਈ ਨਹੀਂ ਚਾਹ ਲੈ ਕੇ ਬਣਾ ਕੇ ਗਈ ਆ ਤੇ ਮੈਨੂੰ ਆਂਦੇ ਮੇਰੇ ਮੱਥੇ ਨਹੀਂ ਲੱਗਣਾ ਆਇਆ ਮੈਂ ਜਾਊਂ ਆ ਪਰੇ ਹੋ ਜਾ ਆਹ ਥੋੜੀ ਗੱਲ ਵਾ। ਮੰਮੀ ਜਿੱਦਾਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਰਦੇ ਆ ਹੁਣ ਇਹਦਾ ਮਤਲਬ ਇਹ ਆ ਵੀ ਮੈਂ ਆਪਣੇ ਪੇਕੇ ਜਾਇਆ ਨਾ ਕਰੂੰਗੀ।
ਦਵਿੰਦਰ ਨਿੱਕੀ ਜਿਹੀ ਗੱਲ ਕਿਉਂ ਗੱਲਾਂ ਛੋੜ ਛੇੜਦੀ ਹੁੰਦੀ ਕੋਈ ਗੱਲ ਨਹੀਂ।
ਹੁਣ ਮੈਂ ਸਿਰਦੀ ਆ ਆ ਮੰਮੀ ਨਿੱਕੀ ਨਿੱਕੀਆਂ ਗੱਲਾਂ ਲੈ ਕੇ ਆਪ ਇਹਨੇ ਤੇ ਜੰਗ ਦਾ ਮੈਦਾਨ ਬਣਾਇਆ ਵਾ। ਇਹਦਾ ਮਤਲਬ ਇਹ ਆ ਵੀ ਮੈਂ ਆਪਣੇ ਪਿੰਡ ਜਾਇਆ ਨਾ ਕਰੂੰਗੀ।
ਦਵਿੰਦਰ ਮੈਂ ਤੈਨੂੰ ਮਨਾ ਕੀਤਾ।
ਵੇਖੋ ਭੁੱਲ ਭੁਲਾ ਕੇ ਗੁੱਸੇ ਨੂੰ ਮੈਂ ਫਿਰ ਵੀ ਚਾਹ ਬਣਾ ਕੇ ਗਈ ਆ। ਲੈ ਕੇ ਵੀ ਚੱਲ ਪੀਣੀ ਆ ਨਹੁੰ ਸੱਸ ਮੇਰੇ ਮੱਥੇ ਨਾਲ ਲੱਗੀ ਐ ਆ ਜਿਉਂ ਆ ਆਹ ਕੀ ਗੱਲਾਂ ਹੋਈਆਂ ਭਲਾ? ਜੇ ਅਸੀਂ ਮਾਂ ਪਿਓ ਦੀ ਇੱਜ਼ਤ ਕਰਦੇ ਆ ਨਾ ਇਹਦਾ ਮਤਲਬ ਇਹ ਨਹੀਂ ਆ ਵੀ ਸਾਨੂੰ ਪੈਰਾਂ ਥੱਲੇ ਲਤੇੜੀ ਜਾਣਗੇ ਵੀ ਚੱਲ ਕੋਈ ਨਹੀਂ ਛੋਟੇ ਆ।
ਵੇਖ ਉਹਦੀ ਗੱਲ ਸਮਝਣੀ ਪੈਣੀ ਹੈ। ਅਸੀਂ ਗਏ ਨਾ ਮਤਲਬ ਲੈ ਕੇ ਆਇਆ ਨਾ ਕੋਈ ਗੱਲ ਨਹੀਂ। ਦਵਿੰਦਰ ਤੈਨੂੰ ਮੈਂ ਕਿੰਨੀ ਵਾਰ ਕਿਹਾ ਮਾਤਾ ਦਾ ਸੰਭਾਲ ਦਿੰਦਾ ਇਦਾਂ ਦਾ ਰਹਿਣਾ ਤੇ ਦੂਜੀ ਗੱਲ ਨਾ ਛੇੜਿਆ ਕਰ।
ਉਹ ਜੋਬਨ ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਜਦੋਂ ਦੀ ਇਸ ਘਰ ਚ ਵਿਆਹੀ ਆਈ ਆ ਜਦੋਂ ਸੁੱਖ ਸੀ ਨਾ ਤੇ ਨਿੱਕੀ ਸੀ ਉਹਨੂੰ ਕਹਣਾ ਉਹਨੂੰ ਮਾੜੀ ਮੋਟੀ ਮੇਰੇ ਗਲ ਪੈ ਜਾਣਾ ਕੋਈ ਮਾੜੀ ਮੋਟੀ ਨੋਕ ਝੋਕ ਕਰ ਦੇਣੀ ਤੇ ਤੁਸੀਂ ਕਹਿ ਦੇਣਾ ਕੋਈ ਨਹੀਂ ਇਹਦਾ ਸੁਭਾਅ ਏਦਾਂ ਦਾ ਮੈਂ ਤਾਂ ਵੀ ਚੱਲਦੀ ਰਹੀ ਵੀ ਚੱਲ ਮੇਰੀ ਨਨਾਣ ਆ ਉਹਨੂੰ ਮੈਂ ਡਾਂਟਦੀ ਵੀ ਰਹੀ ਆ। ਵਿਆਹ ਹੀ ਵਿਆਹ ਕਰਾ ਕੇ ਆਪਣੇ ਘਰ ਚਲ ਗਈ ਤੇ ਮਗਰ ਮੰਮੀ ਡਹਿ ਪਈ। ਮੈਂ ਸੋਚਿਆ ਵਿਆਹ ਕੀਤਾ ਸੋਭਾ ਖੱਟੀ ਪਰ ਹੁਣ ਵੀ ਦਸ ਦਸ ਦਿਨ ਆਣ ਕੇ ਰਹਿੰਦੀ ਆ ਤੇ ਉਹਨੇ ਆਪਣਾ ਸੁਭਾਅ ਨਹੀਂ ਬਦਲਿਆ ਤੇ ਫਿਰ ਵੀ ਤੁਸੀਂ ਕਹਿ ਦਿੰਦੇ ਸੁੱਖ ਦਾ ਸੁਭਾਅ ਹੀ ਆ ਪਰ ਹੁਣ ਹੁਣ ਤੁਸੀਂ ਉਹ ਗੱਲ ਗਾੜੀ ਮਾਤਾ ਨੇ ਡਾਇਲੋਗ ਫੜ ਲਿਆ ਵਾ। ਮਾਤਾ ਵੀ ਉਹਦਾ ਹੀ ਸੁਭਾਅ ਨਹੀਂ ਚੰਗਾ ਉਹਦਾ ਸੁਭਾਅ ਬਦਲਣਾ ਪੈਂਦਾ ਵਾ ਉਮਰ ਦੇ ਨਾਲ ਨਾਲ ਸੁਭਾਅ ਨੂੰ ਵੀ ਬਦਲਣਾ ਪੈਣਾ ਵਾ। ਹੱਦ ਹੋ ਗਈ ਤੁਹਾਡੇ ਵਾਲੀ ਜੇ ਮੈਂ ਆਪ- ਹੁਣ ਮੈਨੂੰ ਗੱਲ ਕਰ ਲੈਣ ਦਿਓ ਜੇ ਮੈਂ ਆਪਣੇ ਪੇਕੇ ਜਾ ਕੇ ਗੱਲਾਂ ਇੱਥੇ ਤੇ ਦੱਸਦੀ ਆ ਤੇ ਕਿੱਥੇ ਦੱਸਾਂ?
ਵੇਖ। ਦਵਿੰਦਰ।
ਕੋਈ ਮੈਂ ਤੁਹਾਨੂੰ ਸ਼ਿਕਾਇਤ ਕਰ ਦਿੰਨੀ ਆ ਤੇ ਤੁਸੀਂ ਮੇਰੀ ਸੁਣਦੇ ਨਹੀਂ ਜੇ ਤੇ ਫਿਰ ਮੈਂ ਕਿੱਥੇ ਗੱਲ- ਗੱਲ ਜਾ ਕੇ ਦੱਸਾਂ? ਜੇ ਮੈਂ ਆਪਣੇ ਪੇਕੇ ਜਾ ਕੇ ਗੱਲ ਦੱਸਾਂ ਕੋਈ ਤੇ ਉਹ ਆਣ ਕੇ ਇੱਥੇ ਪੰਚਾਇਤ ਲੈ ਕੇ ਇੱਥੇ ਆ ਜਾਣਗੇ ਤੇ ਫਿਰ ਚੰਗਾ ਲੱਗੂਗਾ ਫਿਰ ਕਹਿਣਾ ਨਹੁੰ ਦੀ ਨਹੀਂ ਚੰਗੀ ਇਹ ਬੋਲਦੀ ਆ ਸਾਡੇ ਤੇ ਪੰਚਾਇਤਾਂ ਕਰਦੀ ਆ ਅਜੇ ਤੱਕ ਤੁਸੀਂ ਆਪਣੇ ਮੰਮੀ ਦੇ ਸੁਭਾਅ ਨੂੰ ਨਹੀਂ ਬਦਲ ਪਾਏ।
ਵੇਖ। ਦਵਿੰਦਰ ਮੇਰੀ ਗੱਲ ਸੁਣ ਤੇਰੇ ਪੇਕਿਆਂ ਨਾਲ ਬਹੁਤ ਪਿਆਰ ਕਰਦਾ ਮੈਂ ਠੀਕ ਆ? ਹੋ ਗਿਆ ਨਾ ਉੱਥੇ ਬੜੀ ਇੱਜ਼ਤ ਕੀਤੀ ਤੇ ਬੜਾ ਮਾਣ ਕੀਤਾ।
ਮਾਂ ਨੂੰ ਮਾਂ ਨੂੰ ਮਾਂ ਦੀ ਥਾਂ ਰੱਖੋ ਤੇ ਜਨਾਨੀ ਨੂੰ ਜਨਾਨੀ ਦੀ ਥਾਂ ਰੱਖੋ। ਮੇਰਾ ਮੇਰੇ ਵੱਲ ਹੀ ਵੇਖਿਆ ਕਰੋ।
ਮੈਂ ਤੇਰੇ ਲਈ ਰਹਿਣਾ ਵਾਂ ਤੇਰੀ ਸਾਰੀ ਇੱਜ਼ਤ ਕਰਦਾ ਮੈਂ ਪੂਰੀ ਉੱਥੇ ਠੀਕ ਆ?
ਪੇਕੇ ਗਏ ਨਾ ਤੇਰੇ? ਉੱਥੇ ਮੈਂ ਹੋ ਕੇ ਆਇਆ। ਉਹਨਾਂ ਪੂਰੀ ਇੱਜ਼ਤ ਕੀਤੀ ਮੇਰੀ। ਤੇਰਾ ਵੀਰ ਵੇਖ ਕਿੱਡਾ ਸਿਆਣਾ ਬੰਦਾ ਵਾ।
ਤੇ ਹੈਗੇ, ਉਹ ਸਿਆਣੇ ਹੈਗੇ ਆ ਪਰ ਤੁਹਾਡੀ ਮੰਮੀ ਚ ਕੋਈ ਮਾਸਾ ਰਤਾ ਜਿੰਨੀ ਨਹੀਂ ਸਿਆਣੀ ਹੈਗੀ ਹਾਂ।
ਮੈਂ ਇੱਜ਼ਤ ਪੂਰੀ ਕਰਦਾ। ਐਦਾਂ ਨਹੀਂ ਐਦਾਂ ਨਹੀਂ ਕਹੀਦਾ ਹੁੰਦਾ। ਵੇਖ ਮੈਂ ਉਹਨੇ ਮੇਰੀ ਪੂਰੀ ਇੱਜ਼ਤ ਕੀਤੀ ਕਿੱਦਾਂ ਸਾਂਭਿਆ ਮੈਨੂੰ। ਖਾਣ ਪੀਣ ਨੂੰ ਵਧੀਆ ਤੂੰ ਮਾਂ ਮਾਂ
ਮਾਂ ਤੇਰੀ ਤੇ ਬੋਲਣ ਲੱਗੀ ਵੇਦੀ ਨਹੀਂ
ਹਾਂ ਬਕਾਰਾ ਮਸਲਾ ਫੇਰ ਹੋ ਗਿਆ ਸ਼ੁਰੂ।
ਕਰਦੀ ਮਾਂ ਮਾਂ ਨਾਲ ਪਤਾ ਨਹੀਂ ਪੁੱਛ ਲੈ ਮਾਤਾ ਇਹਨੂੰ।
ਦੱਸ ਨੀ ਕੀ ਹੋਇਆ?
ਉਹ ਮੰਮੀ ਹੋਣਾ ਕੀ ਆ? ਇੱਕੋ ਗੱਲ ਜਦੋਂ ਵੀ ਮੈਂ ਗੱਲ ਇਹਨਾਂ ਨਾਲ ਕਰਨਾ ਮੰਮੀ ਇਦਾਂ ਕਰਦੇ ਮੰਮੀ ਇਦਾਂ ਉਹਨਾਂ ਦਾ ਸੁਭਾਅ ਏਦਾਂ ਮੰਮੀ
ਨਹੀਂ ਮਾਤਾ ਤੂੰ ਵੀ ਮੈਨੂੰ ਦੱਸ ਜੇ ਤੂੰ ਚਾਹ ਦੇਣ ਗਈ ਤੇ ਤੂੰ ਪੀਤੀ ਕਿਉਂ ਨਹੀਂ?
ਮੇਰੀ ਗੱਲ ਸੁਣ ਹੁਣ ਤੁਹਾਨੂੰ ਸਵੇਰੇ ਚਾਹ ਦਾ ਟਾਈਮ ਆ ਗਿਆ ਰਾਤ ਰੋਟੀ ਨੀ ਪੁੱਛੀ ਮੈਨੂੰ।
ਤੇ ਰੋਟੀ ਲੈ ਕੇ ਤੇ ਜੋਬਨ ਗਏ ਸੀ ਮੈਂ ਤੇ ਪਕਾ ਕੇ ਘੱਲੀ ਸੀ। ਹੁਣ ਇਹਨਾਂ ਨੇ ਤੇ ਮੰਮੀ ਉਹ ਵੇਲਾ ਹੁੰਦਾ ਹੋਰ
ਉਹ ਕੋਈ ਵੇਲਾ ਸੀ?
ਮਾ- ਮਾਤਾ ਤੂੰ ਵੀ ਨਾ ਟਾਲਾਂ ਸਿਰ ਤੇ ਚੜਾਇਆ ਕਰ।
ਮੇਰੀ ਗੱਲ ਸੁਣ ਲੈ 11 ਵਜੇ ਮੈਂ ਅੱਧਾ ਸੌ ਕੇ ਉੱਠ ਕੇ ਤੂੰ ਰੋਟੀ ਲਈ ਫਿਰਨ ਡਿਆ।
ਮਾਤਾ ਮੇਰੀ ਗੱਲ ਸੁਣ ਤੂੰ ਵੀ ਥੋੜਾ ਆਪਣੇ ਆਪ ਨੂੰ ਬਦਲ ਠੀਕ ਆ? ਜਿੱਥੇ ਮੈਂ ਕਹਿੰਦਾ ਨਾ ਉੱਥੇ ਉਹ ਜਾਂਦੀ ਜਿੱਥੇ ਮੈਂ ਕਹਿੰਦਾ ਉੱਥੇ ਖੋਲ ਖਲੋ ਜਾਂਦੀ ਹੈ ਜੇ ਉਹ ਚਾਹ ਲੈ ਕੇ ਗਈ ਨਾ ਤੇ ਤੇਰਾ ਫਰਜ਼ ਬਣਦਾ ਚਾਹ ਪੀਣ ਦਾ।
ਮੈਂ ਜਾ ਵਾ ਜਾ ਆਵੇ ਨਾ ਤੇ ਮੇਰੇ ਨਾਲ ਛੇੜਾ ਚਾਹ ਲੈ ਕੇ ਗਈ ਚਾਹ ਲੈ ਕੇ ਗਈ ਆ। ਇਹੋ ਜਿਹੀ ਚਾਹ ਨੀ ਨਾ ਪੀਂਦੀ। ਰਾਤ ਨੂੰ ਰੋਟੀ ਨਾ ਪੁੱਛੇ ਤੇ ਦਿਨੇ ਮੇਰੇ ਗਾੜੀ ਗਾੜੀ ਚਾਹ ਲਈ ਫਿਰੋ।
ਉਹ ਮਾਤਾ ਏਦਾਂ ਨਹੀਂ ਕਰੀਦਾ ਹੁੰਦਾ।
ਹੈ ਜੇ ਮੈਂ ਬੋਲਦੀ ਆ ਨਾ ਤੇ ਮੈਨੂੰ ਕਿਤੇ ਛੱਡਿਆ ਗੁਰਦੁਆਰੇ ਚ ਛੱਡਿਆ ਜਾਂ ਮੇਰੀ ਕੁੜੀ ਕੋ ਛੱਡਿਆ ਜੇ ਮੈਂ ਨਹੀਂ ਚੰਗੀ ਲੱਗਦੀ ਹੁਣ ਮੈਂ ਜ਼ਰੂਰੀ ਰੱਖਣਾ ਫਿਰ
ਕਿੱਥੇ ਆ ਘਰ ਬਾ ਆ ਕਿੱਥੇ ਖੜਨਾ ਘਰ ਬਾਹਰ? ਤੈਨੂੰ ਛੱਡ ਆਵਾਂ ਮੈਂ।
ਇਹ ਤੁਸੀਂ
ਮੰਮੀ ਤੇ ਤੁਸੀਂ ਕਿਉਂ ਘਰੋਂ ਜਾਣਾ ਵਾ? ਆ ਜਿਹੜੇ ਹਿਸਾਬ ਨਾਲ ਘਰ ਚ ਕਲਾ ਚੱਲਣ ਡਈ ਹੈ ਨਾ ਲੱਗਦਾ ਸਾਨੂੰ ਹੀ ਬੋਰੀ ਬਿਸਤਰਾ ਚੁੱਕ ਕੇ ਤੇ ਜਾਣਾ ਪੈਣਾ ਇੱਥੋਂ। ਆਹ ਪੱਕੇ ਘਰ ਕਹਿਣ ਨੂੰ ਤੇ ਕਹਿ ਦੇ ਜੇ ਇਹ ਤੇ ਮਿੱਠੀਆਂ ਜੇਲਾਂ ਵਾ ਮਿੱਠੀਆਂ ਜੇਲਾਂ। ਜਿਹਦੇ ਪੁੱਛੇ ਤੋਂ ਬਗੈਰ ਮੈਂ ਕਿਤੇ ਆਪਣੇ ਪੇਕੇ ਨਹੀਂ ਜਾ ਸਕਦੀ। ਕੀ ਫਾਇਦਾ ਇਹਨਾਂ ਕੰਧਾਂ ਦਾ ਐਡੀਆਂ ਕੋਠੇ ਮਹੱਲ ਖੜਿਆ ਕੀਤਾ ਦਾ ਮਾਤਾ ਆਪਾਂ ਚੱਲ ਜਾਂਦੇ ਆ ਤੂੰ ਰਹਿ
ਮਾਤਾ ਏਦਾਂ ਏਦਾਂ ਨਾ ਕਰਿਆ ਕਰ। ਵੇਖ ਇਹਨਾਂ ਪੇਕੇ ਦੀ ਇੰਨੀ ਇੱਜ਼ਤ ਕਰਦੇ ਨਾ ਬਹੁਤ ਜ਼ਿਆਦੀ। ਬਹੁਤ ਹੱਦੋਂ ਵੱਧ ਕਰਦੇ ਭਾਵੇਂ ਮਾੜੇ ਜਾਂ ਗਰੀਬ ਆ, ਪਰ ਫਿਰ ਵੀ ਇੱਜ਼ਤ ਬਹੁਤ ਕਰਦੇ ਆ। ਏਦਾਂ ਨਾ ਕਰਿਆ ਕਰ।
ਮੈਂ ਇੱਜ਼ਤ ਨੂੰ ਨਹੀਂ ਪੈਂਦੀ ਠੀਕ ਆ?
ਮੰਮੀ ਤੂੰ
ਮੈਂ ਨਹੀਂ ਪੈਂਦੀ ਜਿੱਥੇ ਜਾਣਾ ਪੁੱਛ ਕੇ ਜਾਇਆ ਕਰ।
ਤੇ ਮੰਮੀ ਪੁੱਛ
ਫਿਰ ਮੈਂ ਵੀ ਤੈਨੂੰ ਘੱਲਾਂ ਤੂੰ ਆਪ ਨੀ ਮੈਨੂੰ ਪੁੱਛਣਾ ਵੀ ਇਹਨੂੰ ਤੂੰ ਗਾੜੀ ਘੱਲ ਦਿੰਦੀ ਜਾਂ ਪੁੱਛਿਆ ਤੇਰਾ ਨੀ ਫਰਜ਼ ਫਰਜ਼ ਅੰਦਰ ਪੁੱਛਣ ਦਾ।
ਤੇ ਫਿਰ ਤੇ ਫਿਰ ਮੰਮੀ
ਤੇ ਇਹਨੇ ਮਾਤਾ ਮੈਨੂੰ ਪੁੱਛਣਾ ਬੰਦੇ ਨੂੰ ਪੁੱਛਣਾ ਕਿਹਨੂੰ ਪੁੱਛਣਾ
ਤੇ ਕੀ ਗੱਲ ਹੁਣ ਮੈਂ ਤੰਦੂਆ ਪਿਆ ਵਾ ਤੇਰੇ ਨੂੰ ਮੈਂ ਲਾ ਕੇ
ਨਹੀਂ ਤੈਨੂੰ ਜ਼ਿਆਦਾ ਪੁੱਛਣੀ ਲੋੜ ਆ, ਮੈਨੂੰ ਨਹੀਂ ਪੁੱਛਣਾ ਤੁਹਾਡਾ
ਸਾਰਾ ਕਸੂਰ ਤੇਰਾ ਹੀ ਹੋ ਚੰਗਾ।
ਮੰਮੀ ਮੇਰੀ ਸੁਣ ਗੱਲ ਮੈਂ ਕਦੀ ਉੱਚੀ ਆਵਾਜ਼ ਨਾਲ ਤੁਹਾਡੇ ਨਾਲ ਬੋਲੀ ਨੀ ਤੇ ਨਾ ਤਾਂ ਮੈਂ ਕੋਈ ਮਾੜੀ ਚੰਗੀ ਆਖੀ ਹੱਦ ਹੋ ਗਈ ਤੁਹਾਡੇ ਵਾਲੀ। ਪੁੱਛ ਕੇ ਨਹੀਂ ਜਾਂਦੀ ਪੁੱਛ ਕੇ ਨਹੀਂ ਜਾਂਦੀ। ਜਦੋਂ ਮੇਰਾ ਪੁੱਛਣ ਵਾਲਾ ਬੈਠਾ ਤੁਹਾਨੂੰ ਪੁੱਛ ਲੈਂਦਾ ਵਾ ਤੇ ਫਿਰ ਇਹ 'ਚ ਕੀ ਗੱਲ ਹੋ ਗਈ
ਅੱਛਾ ਠੀਕ ਵਾ ਲੜਾਈ ਵੀ ਤੂੰ ਤੇ ਪੁੱਛਣ ਨੂੰ ਇਹ ਹਨਾ?
ਆਹੋ ਹੁਣ ਤੁਸੀਂ ਚੁੱਕ ਕੇ ਕੁੜੀ ਨੂੰ ਫੋਨ ਕਰ ਦੇਣਾ
ਤੂੰ ਉਹਦਾ ਡੰਡਾ ਚੜਿਆ ਸਿਰ ਤੇ ਮਾਤਾ ਤੂੰ ਹੱਸਦੀ ਨਹੀਂ ਇਸ ਗੱਲ ਨੂੰ।
ਹਟਦੀ ਮੈਂ ਨਹੀਂ ਹਟਣਾ ਚੰਗਾ ਜਾਂ ਮੈਨੂੰ ਘਰੋਂ ਨਿਕਲਣਾ ਪਊ ਜਾਂ ਤੁਹਾਨੂੰ ਮੈਂ ਸਾਥ ਨਹੀਂ ਕੁੜੀ ਨੂੰ।
ਮਾਤਾ ਮਾਤਾ ਸ਼ੁਕਰ ਕਰ ਮੇਰੀ ਗੱਲ ਸੁਣ ਸ਼ੁਕਰ ਕਰ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਕਿ ਚੀਜ਼ ਦੀ ਘਾਟ ਨਹੀਂ ਆ।
ਤੁਸੀਂ ਤਾਂ ਸ਼ਹਿਰ ਹੀ ਚੜ ਗਏ ਮੇਰੇ। ਜਦੋਂ ਮੈਂ ਜਦੋਂ ਦੀ ਤੂੰ ਆਈ ਇੱਥੇ ਪੜ੍ਹਾਈ ਰਹੀ। ਠੀਕ ਵਾ
ਐਡੀ ਵਧੀਆ ਨਹੁੰ ਮਿਲੀ ਤੈਨੂੰ। ਮੇਰੇ ਪੁੱਛੇ ਬਗੈਰ ਇੱਕ ਪੈਰ ਨਹੀਂ ਪਾਲਦੀ
ਆਹ ਬੜਾ ਹੀ ਗੱਲ ਹੋ ਗਿਆ ਨੋ ਆਈ ਚੰਗੀ।
ਨਹੀਂ ਤੂੰ ਹੱਸਦੀ ਨਹੀਂ ਇਸ ਗੱਲ ਤੋਂ ਫਿਰ ਗੁੱਸਾ ਮੈਨੂੰ ਤੇਰੇ ਤੇ ਵੀ ਆਉਂਦਾ
ਆਉਂਦਾ ਵਾ ਗੁੱਸਾ। ਬੋਲਦਾ ਤੂੰ ਬਦਲ ਜਾ ਤੂੰ ਬਦਲ ਜਾ ਮੇਰੀ ਜ਼ੁਬਾਨ ਕੱਟ ਦੋ ਜਾਂ ਤਾਂ ਸੁੱਟ ਦੇ ਕੋਣੇ ਚ ਮੈਨੂੰ।
ਤੈਨੂੰ ਮਾਤਾ ਕਿਹਾ ਤੈਨੂੰ ਸੁੱਟਣ ਨੂੰ ਕਿੰਨੇ ਤੂੰ ਘਰ ਦੀ ਮਾਲਕਣ ਵਾ।
ਜਾਂ ਬਾਕੀ ਕੀ ਕੀਤੀ ਆ?
ਉਹ ਹੋ ਆਈ ਦੋ ਦਿਨ ਉੱਥੇ ਕੀ ਹੋਇਆ ਹਨੇਰੀ ਆ ਗਈ ਆ।
ਫਿਰ ਜਦੋਂ ਵੀ ਜਾਣਾ ਨਾ ਉਹ ਉਹ ਨੀ ਨਾ ਆਉਂਦੀ, ਤੂੰ ਵੀ ਮੇਰੇ ਲਾਗੇ ਆਉਣਾ ਪੁੱਛਣ ਜਿੱਦਾਂ ਮਰਜ਼ੀ ਦਫਾ ਹੋ ਦੋਵੇਂ ਜਾਣੇ
ਨਹੀਂ ਤੂੰ ਰੋਟੀ ਆਪ ਦੋ ਫੁਲਕੇ ਪਕਾ ਕੇ ਖਾ ਸਕਦੀ। ਉਹ ਮਾਤਾ।
ਜਾ ਪਰਾਂ ਜਾ ਫੜਾ ਮੇਰੇ ਲੀੜੇ। ਮੈਂ ਨਿਕਲਦੀ ਤੁਸੀਂ ਨੀ।
ਇੱਥੋਂ ਨਿਕਲਣਾ ਹੈ? ਤੁਸੀਂ ਤਾਂ ਮੇਰੀ ਜਾਨ ਖਾ ਲਈ ਹੈ?
ਤੈਨੂੰ ਪੈ ਗਈ ਠੰਡ ਹੁਣ
ਤੁਹਾਡਾ ਹੋ ਜੇ ਸਿਆਪਾ ਪਰਾ ਜਾ।
ਮੰਮੀ ਮੇਰੀ ਮੇਰੀ ਗੱਲ ਮੰਮੀ ਮੇਰੀ ਗੱਲ ਸੁਣੋ ਕਿੱਥੇ ਜਾਣਾ ਤੁਸੀਂ? ਦੋ ਜੀ
ਤੂੰ ਰਹਿ ਇੱਥੇ ਮੈਂ ਲੈ ਜਾ ਮੈਂ ਜਾਨੀ ਆ।
ਉਹ ਮਾਤਾ ਕੋ ਬੰਦੇ ਦਾ ਕੰਮ ਕਰਿਆ ਕਰ।
ਪਰਾ ਹੋ ਜਾ ਪਰਾ ਹੋ ਜਾ।
ਹਾਏ ਮੰਮੀ ਗੱਲ ਸੁਣੋ ਮੇਰੀ।
ਮੈਂ ਨੀ ਤੇਰੇ ਪਰਾ ਹੋ ਜਾ।
ਮੰਮੀ ਮੇਰੀ ਗੱਲ ਸੁਣੋ। ਮੰਮੀ ਮੇਰੀ ਗੱਲ ਸੁਣੋ। ਲੋਕ ਕੀ ਕਹਿਣਗੇ ਇਸ ਉਮਰੇ ਸੱਸ ਨੂੰ ਬਾਹਰ ਮੇਰੀ ਗੱਲ ਸੁਣ ਮੰਮੀ ਲੋਕੀ ਕੀ ਕਹਿਣਗੇ
ਮੈਂ ਤੈਨੂੰ ਆਂਦੀ ਵੀ ਭਲਿਓ ਭਲੀ ਨਾ ਉਧਰ ਚੱਲ ਜਾ। ਮੈਂ ਨੀ ਨਾਲ ਆਇਓ ਤਮਾਸ਼ਾ ਬਾਹਰ।
ਮਾਤਾ ਲੋਕਾਂ ਨੇ ਵੇਖਣਾ ਕੀ ਕਹਿਣਗੇ।
ਮੈਂ ਜਾ ਵੇ ਤੈਨੂੰ ਤਮਾਸ਼ਾ ਦਾ ਡਰ ਹੋਵੇ ਤੇ ਤੂੰ ਏਦਾਂ ਕਰੇ ਮੇਰੇ ਨਾਲ।
ਮੇਰੀ ਗੱਲ ਤਾਂ ਸੁਣੋ ਜਾਣਾ ਕਿੱਥੇ ਤੁਸੀਂ? ਮੇਰੀ ਗੱਲ ਸੁਣ ਮੰਮੀ ਆ ਜਾ ਵੇਲਾ ਕੁੜੀ ਨੇ ਆਣ ਕੇ ਸਾਡੇ ਦੁਆਲੇ ਹੋਣਾ ਫੇਰ।
ਨਾ ਕੋਈ ਨੀ ਤੁਹਾਨੂੰ ਕੁੜੀ ਦਾ ਕਾਹਦਾ ਡਰ ਵਾ?
ਮੇਰੀ ਗੱਲ
ਜਾਣ ਦੇ ਮੈਨੂੰ ਪਤਾ ਇਹਨੇ ਆਪੇ ਆ ਜਾਣਾ ਜਿੱਥੇ ਚੱਲੀ ਮੈਨੂੰ ਪਤਾ ਕੁੜੀ ਨੂੰ ਚੱਲੀ ਹੈ ਜਾਣ ਦੇ ਕੋਈ ਗੱਲ ਨਹੀਂ ਸਾਰਾ ਕਸੂਰ ਤੇਰਾ।
ਜੋਬਨ ਜੋਬਨ। ਹੈਲੋ ਹੈਲੋ ਭਾਬੀ ਸਤਿ ਸ਼੍ਰੀ ਅਕਾਲ।
ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਠੀਕ ਠਾਕ ਵਧੀਆ ਤੁਸੀਂ ਸੁਣਾਓ?
ਉਹ ਭਾਬੀ ਸੁਣਾਉਣਾ ਸੁਣਾਉਣਾ ਕੀ ਆ ਇੱਥੇ ਹੋਰ ਸਿਆਪੇ ਪੈ ਗਏ ਆ।
ਕਿਉਂ? ਕੀ ਹੋਇਆ?
ਉਹ ਹੋਣਾ ਹੋਣਾ ਭਾਬੀ ਕੀ ਆ ਮੈਂ ਜੋ ਇੱਥੇ ਤਿੰਨ ਦਿਨ ਰਹਿ ਗਈ ਆ ਮੰਮੀ ਨੇ ਉਹ ਕਲਾ ਪਾਈ ਰਾਤ ਦੀ ਕੱਲ ਦੀ ਮਤਲਬ ਬਹੁਤ ਜ਼ਿਆਦੀ। ਹੁਣ ਉਹਨਾਂ ਨੇ ਹੈਂ
ਹਾਏ ਹਾਏ ਨੀ ਤੂੰ ਤਾਂ ਡਰਾ ਹੀ ਦਿੱਤਾ ਮੈਨੂੰ ਮੈਂ ਡਰ ਹੀ ਗਈ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਆਹ ਡਰਨ ਵਾਲੀ ਗੱਲ ਆ। ਹੋਰ ਹੁਣ
ਕਿਉਂ ਇੱਥੇ ਆਉਣ ਤੋਂ ਕਾਹਦੀ ਲੜਾਈ ਪਾਈ ਆ?
ਵੀ ਤੂੰ ਮੈਨੂੰ ਪੁੱਛ ਕੇ ਨਹੀਂ ਜਾਂਦੀ ਤੂੰ ਇੰਨੇ ਇੰਨੇ ਦਿਨ ਜਾਨੀ ਆ ਮੁੰਡੇ ਨਾਲ ਲੈ ਗਈ ਪਤਾ ਨਹੀਂ ਕਿੱਥੇ ਚੜੀ ਕਿੱਥੇ ਗਵਾਂਢਣ ਬੈਠੀ ਸੀ। ਜਾਂਦੇ ਉਹਦੇ ਨਾਲ ਚੁਗਲੀਆਂ ਡਈ ਸੀ ਮਾਰਨ ਕਿਤੇ।
ਵੇਖ ਦਵਿੰਦਰ ਅਸੀਂ ਤੇ ਅੱਜ ਤੱਕ ਇਹੋ ਹੀ ਸੋਚਦੇ ਆਏ ਆ ਵੀ ਆਪਾਂ ਜਾ ਕੇ ਪੁੱਛਾਂਗੇ ਨਾ ਤੇ ਚੜਾਈ ਜੀ ਵਾਲੀ ਗੱਲ ਹੋ ਜਾਂਦੀ ਚੰਗੇ ਨਹੀਂ ਲੱਗੀਦਾ। ਪਰ ਇਹ ਜਨਾਨੀ ਨੂੰ ਪਤਾ ਨਹੀਂ ਇੱਜ਼ਤ ਕਰਾਉਣੀ ਨਹੀਂ ਆਉਂਦੀ।
ਹਾਂ
ਵੇਖੋ ਆਪਾਂ ਤੇ ਤੁਹਾਨੂੰ ਸਿੱਖ ਮੱਤ ਸ਼ੁਰੂ ਤੇ ਇਹੋ ਹੀ ਦਿੱਤੀ ਆ ਵੀ ਘਰ ਦੀਆਂ ਗੱਲਾਂ ਘਰ ਹੀ ਰੱਖੀ ਦੀਆਂ। ਸਹੁਰਿਆਂ ਦੀ ਗੱਲ ਕਦੀ ਪੇਕੇ ਨਹੀਂ ਦੱਸਣੀ ਤੇ ਪੇਕਿਆਂ ਦੀ ਸਹੁਰੇ ਨਹੀਂ ਦੱਸਣੀ। ਤੇ ਅਸੀਂ ਤੇ ਇਸ ਗੱਲ ਨੂੰ ਲੈਂਦੇ ਆਏ ਕਦੀ ਤੈਨੂੰ ਸ਼ਾਦੀ ਦਿੱਤੀ ਨਹੀਂ ਸਗੋਂ ਹਰ ਵਾਰੀ ਇਹੋ ਕਹਿੰਦੇ ਆਏ ਵੀ ਚੱਲ ਕੋਈ ਨਹੀਂ ਉਹਦਾ ਸੁਭਾਅ ਇਦਾਂ ਦਾ।
ਤੇ ਭਾਬੀ
ਪਰ ਇਹ ਜਨਾਨੀ ਨੇ ਲੱਗਦਾ ਵੱਡੀ ਵੱਡੀ ਕਰਾ ਕੇ ਰਹਿਣੀ ਆ।
ਹਾਂ
ਕੀ ਗੱਲ ਕਹਿ ਮੈਂ ਆਪਣੇ ਮਾਪੇ ਪੇਕੇ ਛੱਡਦਾ ਹੁਣ?
ਕਰਾ ਕੇ ਰਹਿਣੀ ਪਰ ਉਹੀ ਤੇ ਮੈਂ ਆਖਿਆ ਤੂੰ ਮੈਨੂੰ ਪੁੱਛਦੀ ਨੀ ਆਉਂ ਜਾਉਂ ਕਰਕੇ ਨਾ ਫਿਰ ਮਤਲਬ ਸਵੇਰੇ ਮੈਂ ਚਾਹ ਲੈ ਕੇ ਗਈ ਆ ਮੈਂ ਕਿਹਾ ਚਲੋ ਨੌ ਸੱਸ ਬਹਿ ਕੇ ਚਾਹ ਪੀਨੇ ਆ।
ਆਹੋ।
ਤੇ ਲੈ ਜਾ ਮੇਰੇ ਮੱਥੇ ਨਾਲ ਲੱਗੀ ਕਲਹਿਣੀਏ ਆਉਂ ਜਾਉਂ ਮੈਂ ਫਿਰ ਜੋਬਨ ਨੂੰ ਦੱਸਦੀ ਤੇ ਜਦੋਂ ਅਸੀਂ ਗੱਲਾਂ ਡਏ ਆਂ ਕਰਨ ਦੋਵੇਂ ਜੀ ਤੇ ਉੱਤੇ ਆ ਗਈ ਤੇ ਕਿੱਥੇ ਚੜੀ ਕਿੱਥੇ ਉਤਰੀ ਮੈਨੂੰ ਨਾਥ ਆਸ਼ਰਮ ਛੱਡ ਆਓ ਓਦਾਂ ਓਦਾਂ ਤੇ ਪਾ ਕੇ ਕੱਪੜੇ ਤੇ ਪਤਾ ਨੀ ਕਿੱਧਰ ਨਿਕਲ ਗਈ ਆ।
ਹੂੰ।
ਹੁਣ ਮੈਂ ਦੱਸ ਕੀ ਕਰਾਂ ਜਲੂਸ ਚੰਗੇ ਦਾ ਹੈਂ
ਮੇਰੀ ਗੱਲ ਸੁਣ ਮੇਰੀ ਗੱਲ ਸੁਣ। ਕੀ ਕਹਿੰਦੇ ਹੁੰਦੇ ਆ ਵੀ ਕੁਝ ਮਾਂ-ਬਾਪ ਇਦਾਂ ਦੇ ਹੁੰਦੇ ਆ ਵੀ ਜਿਹੜੇ ਵਿਚਾਰੇ ਇੱਜ਼ਤ ਕਰਾਉਣ ਵਾਲੇ ਹੁੰਦੇ ਤੇ ਉਹਨਾਂ ਦੀ ਹੁੰਦੀ ਨਹੀਂ ਆ ਧੀਆਂ ਪੁੱਤ ਨਹੀਂ ਕਰਦੇ। ਤੇ ਕੁਝ ਧੀਆਂ ਪੁੱਤ ਇਦਾਂ ਦੇ ਹੁੰਦੇ ਆ ਵੀ ਮਾਪਿਆਂ ਦੀ ਇੱਜ਼ਤ ਨਹੀਂ ਕਰਦੇ। ਗੱਲ ਇਹ ਆ ਕਿ ਦੋਸ਼ ਸਾਰਾ ਕਰਮਾਂ ਦਾ ਵਾ। ਠੀਕ ਆ ਇਹ ਕਰਮ ਹੁੰਦੇ ਆ।
ਹਾਂ
ਇਹ ਜਨਾਨੀ ਨੂੰ ਇੱਜ਼ਤ ਕਰਾਉਣੀ ਨਹੀਂ ਆਉਂਦੀ ਜਿਹੜੀ ਗੱਲ ਵਾ। ਤੇ
ਭਾਬੀ।
ਜੀ ਅਸੀਂ ਤੇ ਪੂਰੀ ਇੱਜ਼ਤ ਦਿੰਦੇ
ਤੂੰ ਟੈਨਸ਼ਨ ਨਾ ਲੈ ਕਿੱਥੇ ਚੱਲ ਜੂਗੀ? ਵੱਧ ਤੋਂ ਵੱਧ ਆਪਣੀ ਕੁੜੀ ਕੋਲ ਚੱਲ ਜੂ ਜਾਂ ਆਪਣੇ ਪੇਕੇ ਚੱਲ ਜੂਗੀ ਨਾ। ਚੁੱਪ ਕੀਤੀ ਆ। ਪਤਾ ਕੀ ਆ ਜਿਹੜਾ ਬੰਦਾ ਜ਼ਿਆਦਾ ਹੀ ਸਿਰ ਚੁੱਕਿਆ ਭੁੰਜੇ ਪੈਂਦਾ ਵਾ ਨਾ ਉਹਨੂੰ ਦੱਬ ਕੇ ਪੈ ਲੈਣ ਦੇਣਾ ਚਾਹੀਦਾ ਵਾ।
ਉਹ
ਠੀਕ ਆ?
ਬਾਕੀ ਅਸੀਂ ਮਗਰ ਵੀ ਗਏ ਆ ਦੋਵੇਂ ਜਾਣੇ ਵੀ ਬਾਹੋਂ ਖਿੱਚੀ ਮੰਮੀ ਤੂੰ ਕਿੱਥੇ ਜਾਏਂਗੀ?
ਤੇ ਹੂੰ।
ਭੂਆ ਜੀ ਕੋਲ ਤੇ ਜਾਣਾ ਨੀ ਉੱਥੇ ਤੇ ਬਣਦੀ ਨੀ ਨਨਾਣ ਨਾਲ ਤੇ ਬਣਾ ਕੇ ਰੱਖੀ ਨੀ ਨਨਾਣ ਦੇ ਨਾਲ ਤੁਹਾਨੂੰ ਪਤਾ ਹੀ ਆ। ਹੈਂ ਤੇ ਜੇ ਕੁੜੀ ਕੋ ਚਲ ਗਈ ਕੁੜੀ ਦੀ ਤੇ ਇੱਕ ਅੱਜ ਦੀ ਲੰਮੀ ਜ਼ਬਾਨ ਆ।
ਹੂੰ। ਨਹੀਂ। ਤੇ ਇਹਨਾਂ ਨੂੰ ਸੰਗ ਨਹੀਂ ਆਉਂਦੀ ਜਿੱਥੇ ਵੀ ਜਾਊਗੀ ਕੀ ਖਵਾਊਗੀ? ਏਦਾਂ ਹੀ ਤਿਆਰ ਹੋ ਕੇ ਗਈ ਕਿ ਏਦਾਂ ਹੀ?
ਬਸ ਜਿਹੜੇ ਲੀੜੇ ਪਾਏ ਸੀ ਘਰ ਵਾਲੇ ਓਦਾਂ ਹੀ ਨਿਕਲ ਗਈ ਲਿਫਾਫਾ ਜਿਹਾ ਪਿਆ ਸੀ ਸੂਟਾਂ ਵਾਲਾ ਮੈਨੂੰ ਲੱਗਦਾ ਲੜਾਈ ਦਾ ਮੂਡ ਸੀ ਪਹਿਲਾਂ ਹੀ ਸੂਟ ਪਾਇਆ ਸੀ ਇੱਕ ਅੱਧਾ ਤੇ ਹਾਂ
ਹੂੰ। ਚੱਲ ਰਹਿਣ ਦੇ ਮੇਰੀ ਗੱਲ ਸੁਣ। ਤੇਰੇ ਵੀਰ ਦਾ ਸੁਭਾਅ ਬੜਾ ਹੀ ਉਹ ਗਰਮ। ਉਹਨੇ ਤੇ ਕਹਿਣਾ ਮੋਟਰਸਾਈਕਲ ਫੜਾਂ ਤੇ ਪਹੁੰਚਾਂ ਉਹਨਾਂ ਨਾਲ ਨਾ ਗੱਲ ਕਰੀਂ।
ਮੈਂ ਵੀ
ਮੈਂ ਬੀਜੀ ਬੀਜੀ ਨਾਲ ਮੈਂ ਹੌਲੀ ਨਾਲ ਗੱਲ ਕਰ ਲੂੰਗੀ।
ਨਹੀਂ ਉਹਨਾਂ ਨਾਲ ਕਿੱਥੇ ਕਰਨੀ
ਅਵਲ ਤੇ ਬੀਜੀ ਨਾਲ ਵੀ ਨਾ ਕਰੀ ਟੈਨਸ਼ਨ ਲੈਣਗੇ।
ਆਹ ਮੰਮੀ ਨਾਲ ਕਰ ਲਿਆ
ਕੋਈ ਗੱਲ ਨਹੀਂ ਤੂੰ ਵੇਖ ਦਿਹਾੜੀ ਡੰਗ ਤੇ ਨਾ ਜੇ ਗੱਲ ਕਿਸੇ ਬੰਨੇ ਲੱਗੂਗੀ ਤੇ ਫਿਰ ਆਪਾਂ ਆਵਾਂਗੇ ਹੁਣ ਏਦਾਂ ਚੁੱਪ ਵੀ ਨਹੀਂ ਨਾ ਕੀਤੇ ਰਹਿ ਜਾਂਦਾ।
ਹਾਂ ਹਾਂ ਇਹ ਤੇ ਗੱਲ ਹੈਗੀ ਆ।
ਹਾਂ ਨਿਆਣੇ ਗਏ ਸਕੂਲ?
ਤੇ ਮੈਂ ਆਖਣ ਡਈ ਉਹ ਤੇ ਗਏ ਆ ਤੇ ਮੈਂ ਆਖਣ ਡਈ ਚੱਲ ਭਾਬੀ ਨੂੰ ਦੱਸਦਾ ਮੇਰੇ ਕੋਲ ਮਤਲਬ ਬਹੁਤ ਟੈਨਸ਼ਨ ਹੋਈ ਆ।
ਚੱਲ ਕੋਈ ਨਹੀਂ ਤੂੰ ਕਰ ਆਪਣਾ ਕੰਮ ਕਰ ਕੋਈ ਗੱਲ ਨਹੀਂ।
ਹਾਂ ਹਾਂ ਚਲੋ ਠੀਕ ਆ ਭਾਬੀ ਸਤਿ ਸ਼੍ਰੀ ਅਕਾਲ।
ਹਾਂ ਚੰਗਾ।
ਸਤਿ ਸ਼੍ਰੀ।
ਦਵਿੰਦਰ ਦੀ ਸੱਸ ਦਾ ਵੀ ਇੰਨਾ ਕੱਖ ਹਾਲ ਨਹੀਂ ਆ। ਸਾਰੀ ਉਮਰ ਏਦਾਂ ਹੀ ਨਿਕਲ ਚੱਲੀ। ਨਹੀਂ ਆਪਣੇ ਆਪ ਨੂੰ ਕਦੇ ਬਦਲਣਾ ਹੀ ਨਹੀਂ। ਕਈ ਉਮਰਾਂ ਦੀ ਬੰਦਿਆਂ ਦੀ ਸੋਚ ਜਿਹੜੀ ਪੂਰੀ ਉਮਰ ਨਹੀਂ ਚੇਂਜ ਹੁੰਦੀ। ਇੰਨੀ ਇੱਜ਼ਤ ਹੋਣ ਡਈ ਆ ਤੇਰੀ, ਸਾਰਾ ਕੁਝ ਪਰਮਾਤਮਾ ਨੇ ਦਿੱਤਾ, ਸਾਡੇ ਵਰਗੇ ਇੱਥੇ ਡੰਗ ਵਲੰਗ ਕਰਨ ਡਏ ਆ। ਤੇ ਤਾਂ ਵੀ ਆਖੀਦਾ ਰੱਬ ਦਾ ਸੱਤ ਸ਼ੁਕਰ ਆ ਕਿ ਦੋ ਟਾਈਮ ਦੀ ਰੋਟੀ ਜੀਆਂ 'ਚ ਬਹਿ ਕੇ ਸੁੱਖ ਸੁਖਾਨਾ ਖਾਣ ਡਏ ਆ। ਪਤਾ ਨਹੀਂ ਇਹਨੂੰ ਕੀ ਚਾਹੀਦਾ ਵਾ।
ਮਾਤਾ ਤੈਨੂੰ ਨਹੀਂ ਲੱਗਣ ਡਿਆ ਕਿ ਘਰ ਸੁੰਨਿਆ ਹੁਈਆਂ ਜਿਹਾ ਹੋ ਗਿਆ
ਹਾਂ ਹੈ ਰੌਣਕ ਬੜੀ ਦੀ ਕੋਈ ਨਹੀਂ ਪਤਾ ਲੱਗਣ ਡਿਆ ਮੈਨੂੰ ਸਭ ਪਤਾ ਵਾ ਬੜੀ ਰੌਣਕ ਸੀ ਉਹਦੀ ਤੇ।
ਹੈਂ? ਪਰ ਮੱਤ ਬੜੀ ਵਧੀਆ ਦਿੱਤੀ ਆ।
ਹਾਂ।
ਸਿੱਖ ਮੱਤ ਬਹੁਤ ਵਧੀਆ ਦਿੱਤੀ ਉਹਨਾਂ ਨੇ।
ਬਹੁਤ ਵਧੀਆ। ਲੈ, ਬੱਚੇ ਅੱਜ ਕੱਲ੍ਹ ਦੇ ਦਿਮਾਗ ਬੱਚਿਆਂ ਦਾ ਪਤਾ ਕਿੰਨਾ ਵਾ।
ਜਿੰਨੇ ਦਿਨ ਰਿਹਾ ਨਾ ਆਪੇ ਹੀ ਦਾਤੀ ਫੜ ਕੇ ਪਾਪਾ ਚੱਲ ਚੱਲੀਏ ਪੱਠੇ ਵੱਢਣ।
ਹਾਂ
ਹੈਂ ਕੋਈ ਕੰਮ ਨੂੰ ਨਾ ਨਹੀਂ।
ਹਾਂ।
ਬੱਚਾ ਇਦਾਂ ਦਾ ਹੋਣਾ ਚਾਹੀਦਾ ਵਾ।
ਪੁੱਤ ਜੱਟ ਦਾ ਪੁੱਤ ਤੇ ਰੰਬਾ ਚੰਡਿਆ ਹੀ ਕੰਮ ਆਉਂਦਾ। ਅਗਲੇ ਨੇ ਚੰਡਿਆ ਹੋਣਾ ਵਾ।
ਆਹੋ।
ਹਾਂ।
ਉਹਦਾ ਨਾ ਸਿਹਤ ਵੀ ਸੋਹਣੀ ਆ।
ਹਾਂ। ਚਲੋ। ਹਾਂ
ਆਹ, ਮੈਂ ਉਦੋਂ ਕਿਹਾ ਮੈਂ ਕਿਹਾ ਇਹਨੂੰ ਹੁਣ ਇੱਥੇ ਪਾ ਦਿੰਦੇ ਆ ਪੜ੍ਹਨੇ।
ਹਾਂ।
ਤੇ ਪ੍ਰਾਹੁਣਾ ਵੀ ਪੈ ਗਿਆ।
ਅੱਛਾ।
ਦਵਿੰਦਰ ਵੀ ਆਏ ਸਾਡੇ ਕੋਲ ਜ਼ਿਆਦਾ ਹੋ ਗਿਆ। ਉਹ ਤੇ ਦੋਵੇਂ ਭੈਣਾਂ ਦਿਲ ਨਹੀਂ ਲੱਗਣਾ ਰਾਜਵੀਰ ਦਾ ਦਿਲ ਨਹੀਂ ਲੱਗਣਾ ਕਹਿੰਦੇ ਮੁੜ ਕੇ ਇਹ।
ਨਹੀਂ ਦਵਿੰਦਰ ਬਹੁਤ ਕਰਦੀ ਦਵਿੰਦਰ ਬਹੁਤ ਕਰਦੀ ਆ। ਹਾਂ।
ਤੇ ਚਲੋ ਵੇਖ ਲੈਂਦੇ ਇੱਕ ਸਾਲ ਹੋਰ ਪੜ੍ਹਾ ਲੈਂਦੇ ਆ।
ਦੋਵੇਂ ਇੱਕੋ ਜਿਹੇ ਆ, ਖੇਡਦੇ ਮੌਜ ਮਸਤੀ ਮਾਰਦੇ ਰਹਿੰਦੇ ਆ।
ਆਹੋ।
ਨੇ ਦੋਵੇਂ ਨਿਆਣੇ ਆ ਚਲੋ।
ਨਹੀਂ ਉਹ ਪਤਾ ਕੀ ਕਰਦੇ ਆ?
ਹਾਂ।
ਸਾਡੇ ਵਿੱਚ ਵੀ ਪਿਆਰ ਪਊਗਾ ਅਗਲੇ ਸਾਲ ਆਹ ਸਾਲ ਕਰਵਾ ਲੈਂਦੇ ਉੱਥੇ।
ਅਗਲੇ ਸਾਲ ਇੱਥੇ ਪਾ ਦਿਓ।
ਅਗਲੇ ਸਾਲ ਨੂੰ ਇੱਥੇ ਪਾ ਲਾਂਗੇ।
ਇਹ ਵੀ ਗੱਲ ਠੀਕ ਵਾ ਪਿਆਰ ਫਿਰ ਉਹਨਾਂ 'ਚ ਹੀ ਰਹਿਣਾ ਸਾਰਾ।
ਉਹ ਨਹੀਂ ਨਹੀਂ ਉਹ ਤੇ ਕਹਿੰਦੇ ਹੁੰਦੇ ਆ ਖਾਊ ਪੀਊ ਹੋਊ ਮੋਟਾ ਆ ਆਖਰ ਖਵਾਊਗਾ ਦਾਦੇ ਦਾ ਪੋਤਾ ਉਹ ਤੇ ਚਲੋ ਹੁੰਦਾ ਹੀ ਆ।
ਸਾਡੇ 'ਚ ਨਹੀਂ ਪੈਣਾ। ਹਾਂ। ਕੌਣ ਦਾਦੇ ਦਾ ਦਾਦੇ ਦਾ ਪੋਤਾ ਹਾਂ
ਪਰ ਫਿਰ ਵੀ ਜੋ ਮਾਪਿਆਂ ਨੇ ਲਾਸਟ ਵਿੱਚ ਜਦੋਂ ਬੜਾ ਜਵਾਨੀ ਵਾਲੀ ਉਮਰ ਹੁੰਦੀ ਆ ਨਾ ਉਦੋਂ ਜੋ ਸਿਖਾਉਣਾ ਉਹੀ ਸਿੱਖਣਾ ਵਾ।
ਉਹੋ ਹੀ ਸਿੱਖਣਾ।
ਥੋੜਾ ਬਹੁਤ ਨਾ ਘਰ ਦਾ ਵੀ ਪਤਾ ਹੋਣਾ ਚਾਹੀਦਾ।
ਹਾਂ ਹਾਂ।
ਤੇ ਕੁੜੀ ਦੇ ਦਵਿੰਦਰ ਤੇ ਹੋ ਗਈ ਹੋਰ ਤਰ੍ਹਾਂ ਕੇ ਕਹਿੰਦੀ ਇਹ ਕਿੱਦਾਂ ਤੁਸੀਂ ਕਹਿ ਤਾ ਇਹ ਮੁੰਡਾ ਰੱਖਣਾ ਵਾ।
ਪੜਾ ਪੜ੍ਹਾਈ 'ਚ ਵੀ ਹੁਸ਼ਿਆਰ ਵਾ।
ਕਹਿੰਦੀ ਉਹਦਾ ਦੂਜੇ ਭਰਾ ਦਾ ਦਿਲ ਨਹੀਂ ਲੱਗਣਾ ਕਹਿੰਦੇ ਉਹਨਾਂ ਨੂੰ ਪਤਾ ਹੀ ਨਹੀਂ ਆ।
ਉਹ ਫਿਰ ਦ- ਦਵਿੰਦਰ ਦਾ ਜੀ ਲੱਗਾ ਹੀ ਹੁਣ।
ਆਹ, ਨਹੀਂ ਉਹ ਦੋਵੇਂ ਕਹਿੰਦੇ ਇਦਾਂ ਘੁਲੇ ਮਿਲੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਇਹ ਭੂਆ ਦਾ ਮੁੰਡਾ ਮਾਮੇ ਦਾ ਮੁੰਡਾ ਵਾ ਇਹ ਭੂਆ ਦਾ ਮੁੰਡਾ ਵਾ ਇੱਕ ਦੂਜੇ ਨਾਲ ਐ ਰਹਿੰਦੇ ਆ ਭਰਾਵਾਂ ਵਾਂਗੂ।
ਤੇ ਜਾ ਦਵਿੰਦਰ ਦਾ ਵਿੱਚ। ਜਿੱਦਾਂ ਬੱਚੇ ਨੂੰ ਸਿਖਾਓ ਉਦਾਂ ਹੁੰਦਾ।
ਆਹੋ।